ਲੈਗਣ ਹੁਣ ਜਿਹੜਾ ਕੰਮ ਹੈ ਨਾ ਆਮ ਆਦਮੀ ਪਾਰਟੀ ਦਾ ਚਾਹੇ ਉਹ ਸਾਧਨਾ ਕਰ ਲੈਣ ਤੇ ਚਾਹੇ ਆ ਜਾਣ ਤੇ ਚਾਹੇ ਨਾ ਆਉਣ ਚਾਹੇ ਤੋੜਾ ਫੇਰਾ ਕਰ ਲੈਣ ਚਾਹੇ ਜੋ ਮਰਜੀ ਕਰ ਲੈਣ ਹੁਣ ਕੰਮ ਨਿਭੜ ਗਿਆ ਹੁਣ ਆਮ ਆਦਮੀ ਕਾ ਪਾਰਟੀ ਦਾ ਮੁਕੰਮਲ ਕੰਮ ਜਿਹੜਾ ਹੈ ਪੰਜਾਬ ਚੋਂ ਨਿਭੜ ਗਿਆ ਹੁਣ ਤਾਂ ਜਨਤਾ ਜੇ ਸਵੇਰੇ ਚੋਣ ਆ ਜਾਣ ਤਾਂ ਸਵੇਰੇ ਦੱਸਦੇ ਵੀ ਹਾਲਾਤ ਕੀ ਨੇ ਸੋ ਮੁਕੰਮਲ ਤੌਰ ਤੇ ਕੰਮ ਨਿਭੜਿਆ ਦਿੱਲੀ ਇਲੈਕਸ਼ਨ ਤੋਂ ਬਾਅਦ ਕੇਦਰੀ ਵੱਲ ਕੋਈ ਸਾਧਨਾ ਵਗੈਰਾ ਦਾ ਕੋਈ ਹੋ ਹੈਗਾ ਕਿਵੇਂ ਦੇਖਦੇ ਹੈਗੇ ਕੋਈ ਸਾਧਨਾ ਹੁਣ ਵਿਲਨ ਸਾਧਨਾ ਹੀ ਕਰਨੀ ਹੋ ਕੋਈ ਕੰਮ ਤਾਂ ਹੈ ਨਹੀਂਗਾ ਸੇ ਮੈਚ ਲੁਧਿਆਣਾ ਇਲੈਕਸ਼ਨ ਤੋਂ ਮੇਰੇ ਕਹਿਣ ਦਾ ਮਤਲਬ ਕੀ ਇਹ ਪਤਾ ਨਹੀਂ ਹੁਣ ਮੈਂ ਹੁਣ ਇਹ ਤਾਂ ਨਹੀਂ ਕਹਿ ਸਕਦਾ ਵੀ ਉਹ ਪੰਜਾਬ ਕਿਉਂ ਆ ਰਹੇ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਪੰਜਾਬ ਆਉਣ ਜੀ ਸਕਦੇ ਹੁਣ ਸਾਧਨਾ ਕਰਨ ਹੋਇਆ ਮੀਟਿੰਗ ਦੇ ਵਿੱਚ ਸਾਰਾ ਕਿਸਾਨ ਨਾਲ ਮੁੱਖ ਮੰਤਰੀ ਦਾ ਕਿਵੇਂ ਵੇਖ ਦੋ ਅੱਜ ਡਿਟੇਲ ਵੀ ਕੀਤੇ ਗਏ ਨੇ ਕੁਝ ਅਗੂ ਰੁਲਦੂ ਮਾਨਸਾ ਵਰਗੇ ਭਾਈ ਮੁੱਖ ਮੰਤਰੀ ਸਾਹਿਬ ਦਾ ਇਹ ਜਿਹੜਾ ਵਿਵਹਾਰ ਹੈਗਾ ਇਹ ਜਿਵੇਂ ਨਿਆਣੇ ਕਰਦੇ ਹੁੰਦੇ ਆ ਇਹ ਉਸ ਤਰ੍ਹਾਂ ਦਾ ਵਿਵਹਾਰ ਹੈ ਇਸ ਤਰ੍ਹਾਂ ਤੁਹਾਡੀ ਗੱਲ ਅਗਰ ਨਹੀਂ ਸੁਣੀ ਜਾ ਰਹੀ ਜਾਂ ਤੁਹਾਡੀ ਗੱਲ ਮੰਨੀ ਨਹੀਂ ਜਾ ਰਹੀ ਇਹਦਾ ਮਤਲਬ ਇਹ ਥੋੜੀ ਹੈ ਕਿ ਮੁੱਖ ਮੰਤਰੀ ਸਾਹਿਬ ਮੀਟਿੰਗ ਚ ਉੱਠ ਕੇ ਚਲੇ ਜਾਣ ਜਾਂ ਮੀਟਿੰਗ ਛੱਡ ਕੇ ਚਲੇ ਜਾਣ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ ਜੇ ਗੱਲਬਾਤ ਨਹੀਂ ਸਿਰੇ ਚੜਦੀ ਤਾਂ ਦੁਬਾਰੇ ਟਰਾਈ ਕਰਨੀ ਕਿਉਂਕਿ ਜਿਹੜਾ ਮੁਖੀ ਹੁੰਦਾ ਹੈ ਕਿਸੇ ਵੀ ਚੀਜ਼ ਦਾ ਪੰਜਾਬ ਦਾ ਮੁੱਖ ਮੰਤਰੀ ਜੇ ਇਸ ਤਰ੍ਹਾਂ ਸੰਗਠਨਾ ਨਾਲ ਗੱਲ ਕਰੇਗਾ ਨਹੀਂ ਔਰ ਪੈਨਿਕ ਕ੍ਰੀਏਟ ਕਰੇਗਾ ਗੁੱਸਾ ਆਏਗਾ ਔਰੇ ਨਾਲ ਗੱਲ ਵਿਗੜ ਜਾਣੀ ਹੈ ਔਰ ਆਤਾ ਕਦੇ ਨਹੀਂ ਹੋਇਆ ਇਹ ਉਹੀ ਕਿਸਾਨ ਯੂਨੀਅਨ ਦੇ ਲੋਕ ਹੈ ਜਿਨ੍ਹਾਂ ਦਾ ਨਾਂ ਜਿਨ੍ਹਾਂ ਨੂੰ ਇਹ ਆਂਦਾ ਤਾਂ ਕਹਿੰਦੇ ਸੀ ਤੇ ਕਹਿੰਦੇ ਸੀ ਵੀ ਅਸੀਂ ਇਹਨਾਂ ਨਾਲ ਅਲਾਇੰਸ ਕਰਕੇ ਸਰਕਾਰ ਬਣਾਉਣੀ ਹੈ ਅੱਜ ਉਹੀ ਆਂਦਾ ਤਾਂ ਅੱਜ ਉਹੀ ਕਿਸਾਨ ਯੂਨੀਅਨ ਦੇ ਜਿਹੜੇ ਲੋਗ ਨੇ ਆਗੂ ਨੇ ਅੱਜ ਉਹਨਾਂ ਦੀ ਫੜੋ ਫੜਾਈ ਹੋ ਰਹੀ ਹੈ ਥੋੜਾ ਜਿਹਾ ਕਿਸਾਨ ਯੂਨੀਅਨ ਨੂੰ ਵੀ ਇਸ ਕੱਲ ਦਾ ਚਾਨਣ ਹੋ ਗਿਆ ਕਿ ਯਾਰ ਜਿਸ ਪ੍ਰਕਾਰ ਇਹ ਤਾਂ ਕਦੇ ਨਹੀਂ ਹੋਇਆ ਕਿ ਸਰਦਾਰ ਰੁਲਦੂ ਸਿੰਘ ਨੂੰ ਫੜ ਲਿਆ ਗਿਆ ਬਲਬੀਰ ਸਿੰਘ ਰਾਜੇਵਾਲ ਸਾਹਿਬ ਨੂੰ ਫੜ ਲਿਆ ਗਿਆ ਉਗਰਾਹਾ ਸਾਹਿਬ ਦੇ ਘਰੋਂ ਪੁਲਿਸ ਫਿਰਦੀ ਐ ਇਧਰ ਉਧਰ ਭਾਲਦੀ ਐ ਕਿਸਾਨ ਆਗੂਆਂ ਨੂੰ ਫੜ ਲਿਆ ਕਿ ਜਿਵੇਂ 테러ਰਿਸਟ ਹੁੰਦੇ ਨੇ ਇਹ ਇੰਜ ਲੱਗਦਾ ਐ ਕਿ ਇਹ ਗੱਲ ਹੁਣ ਬੀਜੇਪੀ ਜਿਹੜੀ ਹੈਗੀ ਆ ਅਮਿਤ ਸ਼ਾ ਦੇ ਕਹਿਣ ਦੇ ਮੁਤਾਬਕ ਪੰਜਾਬ ਸਰਕਾਰ ਸਾਰਾ ਤਾਣਾ ਬਾਣਾ ਰੱਝ ਗਿਆ ਸੋ ਇਹ ਉਦਾਂ ਦੀ ਪੂਰੀ ਮੈਨੂੰ ਲੱਗਦਾ ਇਹ ਯੋਜਨਾ ਬੰਦੀ ਤਰੀਕੇ ਦੇ ਨਾਲ ਇਹ ਕੰਮ ਹੋ ਰਿਹਾ ਐ ਔਰ ਇਹ ਬਿਲਕੁਲ ਗਲਤ ਕੰਮ ਐ ਇਸ ਤਰ੍ਹਾਂ ਤੁਸੀਂ ਲੋਕਾਂ ਦੀ ਆਵਾਜ਼ ਨੂੰ ਔਰ ਖਾਸ ਕਰਕੇ ਕਿਸਾਨਾਂ ਦੀ ਆਵਾਜ਼ ਨੂੰ ਤੁਸੀਂ ਦਬਾ ਨਹੀਂ ਸਕਦੇ ਸੋ ਅਸੀਂ ਕਿਸਾਨਾਂ ਦੇ ਨਾਲ ਹੈ ਕਾਂਗਰਸ ਪਾਰਟੀ ਨਾਲ ਹੈ ਮੈਂ ਸਮੁੱਚੇ ਸਾਡੇ ਲੋਕਲ ਲੀਡਰਸ਼ਿਪ ਨੂੰ ਔਰ ਸਾਡੇ ਐਮਐਲਏ ਸਹਿਬਾਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਜਿੱਥੇ ਜਿੱਥੇ ਕਿਸਾਨਾਂ ਨੂੰ ਸਾਡੀ ਲੋੜ ਹੈ ਅਸੀਂ ਉੱਥੇ ਉਹਨਾਂ ਦੇ ਨਾਲ ਖੜੇ ਨਜ਼ਰਾਂ ਇਸ ਤਰ੍ਹਾਂ ਦਾ ਵੀ ਕੰਮ ਤੁਹਾਨੂੰ ਲੱਗਦਾ ਵੀ ਦਿੱਲੀ ਇਲੈਕਸ਼ਨ ਤੋਂ ਬਾਅਦ ਜਿਸ ਤਰ੍ਹਾਂ ਦਾ ਮੂਡ ਪਨਾਇਆ ਜਾ ਰਿਹਾ ਪੰਜਾਬ ਚ ਨਸ਼ਿਆਂ ਨੂੰ ਲੈ ਕੇ ਤੇ ਕੁਝ ਕੋਈ ਅਸਰ ਜਾਂ ਕੁਝ 3 ਸਾਲ ਪਹਿਲੇ ਜਿਹੜੇ ਬੀਤ ਕੇ ਦੇਖੋ ਨਸ਼ੇ ਦੀ ਗੱਲ ਹੈ 3 ਸਾਲਾਂ ਦੇ ਸੁੱਤੇ ਪਏ ਸੀ ਉਹ ਲੋਕਾਂ ਦੇ ਘਟਾਈ ਜਾਂਦੇ ਠੀਕ ਹੈ ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਨਸ਼ੇੜੀ ਨੂੰ ਬਖਸ਼ਣਾ ਚਾਹੀਦਾ ਲੇਕਿਨ ਇਹ ਤਾਂ ਛੋਟੀਆਂ-ਛੋਟੀਆਂ ਮੱਛੀਆਂ ਆ ਤੁਸੀਂ ਕੀ ਦਿਖਾਉਣਾ ਚਾਹੁੰਦੇ ਹੋ ਪੁਲਿਸ ਬਾਜ਼ਾਰਾਂ ਦੇ ਵਿੱਚ ਕਿਸ ਤਰ੍ਹਾਂ ਸਾਰੇ ਡੀਆਈਜੀ ਆਈਜੀ ਇਹ ਤਿੰਨ ਸਾਲਾਂ ਬਾਅਦ ਕਿਉਂ ਯਾਦ ਆਈ ਜਿਹੜਾ ਕੋਈ ਵੱਡਾ ਮਗਰਮੱਛ ਹੈ ਕੀ ਤੁਸੀਂ ਉਹਦਾ ਕੋਈ ਘਰ ਵੀ ਢਾਓ ਦੋ ਦੋ ਮਰਲੇ ਤਿੰਨ ਤਿੰਨ ਮਰਲਿਆਂ ਦੇ ਘਰਾਂ ਵਾਲਿਆਂ ਦੇ ਦਾ ਜੀਸੀਬੀਆਂ ਲੈ ਗਏ ਤੇ ਜਿਹੜੇ ਵੱਡੇ ਵੱਡੇ ਮਗਰਮੱਛਾ ਹੈ ਉਹਨਾਂ ਦੇ ਹਵਾਲੇ ਹਜੇ ਤੱਕ ਤੁਸੀਂ ਝਾਤ ਨਹੀਂ ਮਾਰੀ ਜਿੰਨਾ ਚਿਰ ਮਗਰਮੱਛਾਂ ਤੇ ਹੱਥ ਨਹੀਂ ਪੌਂਦੀ ਉਹਨਾਂ ਚਿੱਕਰ ਨਸ਼ੇ ਤੇ ਰੋਕਥਾਮ ਨਹੀਂ ਲਗਣੀ ਕਿੰਨੇ ਦਿਨ ਤੁਸੀਂ ਡਰਾਈਵ ਸ਼ੁਰੂ ਕਰੋਗੇ ਕੇਵਲ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਦੀ ਸਾਜ਼ਿਸ਼ ਹੈ ਕੀ ਅਸੀਂ ਨਸ਼ੇ ਦੇ ਬਾਰੇ ਕਰ ਰਹੇ ਹਾਂ 10 ਸਾਲ ਤੋਂ ਇਹੀ ਮੁੱਖ ਮੰਤਰੀ ਸਾਭ ਕੀ ਸੁੱਤੇ ਪਏ ਸੀਗੇ ਮੁੱਖ ਮੰਤਰੀ ਆਪ ਖਰੜ ਤਸੀਲ ਦੇ ਵਿੱਚ ਨੇ ਕਹਿੰਦੇ ਜੇ ਹੜਤਾਲ ਵਾਪਸ ਲੈ ਲਓਗੇ ਠੀਕ ਹੈ ਨਹੀਂ ਤਾਂ ਜਨਤਾ ਫੈਸਲਾ ਕਰੂ ਕਿੱਥੇ ਜਾਣਾ ਹੈਗਾ ਤੇ ਕਾਨੂੰਨ ਕੋਦ ਨੂੰ ਅਧਿਕਾਰ ਦੇ ਦਿੱਤੇ ਗਿਆ ਰਜਿਸਟਰੀਆਂ ਦੇ ਦੇਖੋ ਮੈਂ ਇਹ ਕਹਿਣਾ ਕਿ ਹਰ ਵਰਗ ਨਾਲ ਫਰੰਟ ਨਹੀਂ ਖੋਲ ਸਕਦੇ ਤੁਸੀਂ ਜਿੱਥੋਂ ਤੱਕ ਹੈਗੀ ਹੈ ਤਹਿਸੀਲਦਾਰਾਂ ਦੀ ਮੈਂ ਤਹਿਸੀਲਦਾਰਾਂ ਨੂੰ ਕਿਸੇ ਨੂੰ ਸਲਾਉਂਦਾ ਨਹੀਂਗਾ ਕਿਉਂਕਿ ਬਹੁਤ ਸਾਰੇ ਮਾੜੇ ਹਾਲਾਤ ਜਿਹੜੇ ਕਚਹਿਰੀਆਂ ਦੇ ਵਿੱਚ ਆਮ ਜਨਤਾ ਦੇ ਅਸੀਂ ਜਿਹੜੇ ਲੇਕਿਨ ਇਸ ਤਰ੍ਹਾਂ ਕੋਆਰਡੀਨੇਸ਼ਨ ਟੁੱਟ ਜਾਂਦੀ ਹੈ ਤੁਸੀਂ ਤਹਿਸੀਲਦਾਰਾਂ ਨਾਲ ਬਾਟ ਕੇ ਉਹਨਾਂ ਦੀ ਗੱਲ ਸੁਣੋ ਕੀ ਉਹਨਾਂ ਦੀ ਮੰਗ ਹੈ ਫਿਰ ਉਹਨਾਂ ਦੇ ਗੌਰ ਫਰਮਾਓ ਤੁਸੀਂ ਆਪਣੇ ਆਪ ਹੀ ਕਹਦੇ ਹੋ ਵੀ ਫਲਾਣੇ ਛੁੱਟੀ ਦੇ ਚਲੇ ਜਾਓ ਇਹ ਵੀ ਗੱਲ ਠੀਕ ਨਹੀਂ ਹੈ ਅੱਜ ਹਰ ਵਰਗ ਧਰਨੇ ਤੇ ਹੈ ਹਾਂ ਕਚਹਿਰੀਆਂ ਦੇ ਵਿੱਚ ਆਮ ਜਨਤਾ ਵੀ ਬਹੁਤ ਸਾਰੇ ਐਸੇ ਲੋਕਾਂ ਤੋਂ ਪਰੇਸ਼ਾਨ ਲੋਕ ਕਟਿਆਰੀਆਂ ਦੇ ਵਿੱਚ ਵਿਚਾਰੇ ਰਜਿਸਟਰੀਆਂ ਕਰਾਉਣ ਨੀਓਂ ਪਰੇਸ਼ਾਨ ਨੇ ਬਹੁਤ ਵੱਡੀ ਪੈਸੇ ਦੀ ਡਿਮਾਂਡ ਹੁੰਦੀ ਹੈ ਉਹਨਾਂ ਤੋਂ ਪਰ ਮੈਂ ਇਹਦੇ 'ਚ ਸਾਰਿਆਂ ਨੂੰ ਗਲਤ ਨਹੀਂ ਕਹਿ ਸਕਦਾ ਕਿ ਸਾਰੇ ਤਹਿਸੀਲਦਾਰ ਗਲਤ ਹੈ ਜਿਹੜੇ ਗਲਤ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਦੂਜਿਆਂ ਦੀ ਇਹ ਗੱਲ ਸੁਣ ਕੇ ਉਰੇ ਤੇ ਗੌਰ ਵੀ ਫਰਮਾਉਣਾ ਚਾਹੀਦਾ ਹੈ ਤਾਂ ਜੋ ਅਸੀਂ ਤੇ ਜੇ ਮੁੱਖ ਮੰਤਰੀ ਸਾਹਿਬ ਆਪ ਹੀ ਕਹਿਣਗੇ ਵੀ ਜਾਂਦੇ ਰਹੋ ਸਾਰਾ ਫਿਰ ਇਹ ਦੂਬਾ ਮਾਸਟਰਾਂ ਨੂੰ ਕਹਿ ਦਿਓ ਕਿਉਂ ਜਾਂਦੇ ਰਹੋ ਬਈ ਤਨਖਾਹ ਨਹੀਂ ਲੈਂਦੇ ਤੁਸੀਂ ਬਾਅਦ ਕਿ ਉਹਨਾਂ ਦੀ ਗੱਲ ਕਰੋ ਜਿਹੜੀਆਂ ਕੋਈ ਮਾੜੀਆਂ ਮੱਛੀਆਂ ਐ ਉਹਨਾਂ ਦੇ ਕਾਰਵਾਈ ਕਰਕੇ ਉਹਨਾਂ ਨੂੰ ਡਿਸਮਿਸ ਕਰੋ ਐਸੇ ਤਹਿਸੀਲਦਾਰਾਂ ਨੂੰ ਦਿੱਲੀ ਇਲੈਕਸ਼ਨ ਤੋਂ ਬਾਅਦ ਕੇਦਰੀ ਵੱਲ ਕੋਈ ਸਾਧਨਾ ਵਗੈਰਾ ਦਾ ਕੋਈ ਹੋ ਹੈਗਾ ਕਿਵੇਂ ਦੇਖਦੇ ਹੈਗੇ ਕੋਈ ਸਾਧਨਾ ਹੋਣ ਵਿਲਨ ਸਾਧਨਾ ਹੀ ਕਰਨੀ ਹੁਣ ਕੋਈ ਕੰਮ ਤਾਂ ਹੈ ਨਹੀਂਗਾ ਸੇ ਮੈਂ ਤੇ ਲੁਧਿਆਣਾ ਇਲੈਕਸ਼ਨ ਤੋਂ ਮੇਰੇ ਕਹਿਣ ਦਾ ਮਤਲਬ ਕੀ ਏ ਪਤਾ ਨਹੀਂ ਹੁਣ ਮੈਂ ਹੁਣ ਇਹ ਤਾਂ ਨਹੀਂ ਕਹਿ ਸਕਦਾ ਵੀ ਉਹ ਪੰਜਾਬ ਕਿਉਂ ਆ ਰਹੇ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਪੰਜਾਬ ਆਉਣ ਜੀ ਸਕਦੇ ਹੁਣ ਸਾਧਨਾ ਕਰਨ ਲੈਕਿਨ ਹੁਣ ਜਿਹੜਾ ਕੰਮ ਹੈ ਨਾ ਆਮ ਆਦਮੀ ਪਾਰਟੀ ਦਾ ਚਾਹੇ ਉਹ ਸਾਧਨਾ ਕਰ ਲੈਣ ਤੇ ਚਾਹੇ ਆ ਜਾਣ ਤੇ ਚਾਹੇ ਨਾ ਆਉਣ ਤੇ ਚਾਹੇ ਤੋੜਾ ਫੇਰਾ ਕਰ ਲੈਣ ਚਾਹੇ ਜੋ ਮਰਜੀ ਕਰ ਲੈਣ ਹੁਣ ਕੰਮ ਨਿਭੜ ਗਿਆ ਹੁਣ ਆਮ ਆਦਮੀ ਕਾ ਪਾਰਟੀ ਦਾ ਮੁਕੰਮਲ ਕੰਮ ਜਿਹੜਾ ਹੈ ਪੰਜਾਬ ਚੋਂ ਨਿਭੜ ਗਿਆ ਹੁਣ ਤਾਂ ਜਨਤਾ ਜੇ ਸਵੇਰੇ ਚੋਣ ਆ ਜਾਣ ਤਾਂ ਸਵੇਰੇ ਦੱਸਦੇ ਵੀ ਹਾਲਾਤ ਕੀ ਨੇ ਸੋ ਮੁਕੰਮਲ ਤੌਰ ਤੇ ਕੰਮ ਨਿਭੜਿਆ